ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਗੱਲ ਕਰਦੇ ਹਾਂ ਜੀ ਆਪਾਂ ਮੱਕੀ ਦਾ ਰੇਟ ਹੁਣ ਇਸ ਟਾਈਮ ਕੀ ਚੱਲ ਰਿਹਾ, ਤੇ ਜੇ ਕਿਸੇ ਨੇ ਛੱਲੀ ਵੇਚਣੀ ਆ ਤੇ ਛੱਲੀ ਦਾ ਕੀ ਰੇਟ ਚੱਲ ਰਿਹਾ, ਤੇ ਮੱਕੀ ਦਾ ਜਿਹੜਾ ਝਾੜ ਵਾ ਆਪਾਂ ਵੱਧ ਕਿਹੜੇ ਤਰੀਕੇ ਨਾਲ ਹੁਣ ਲੈ ਸਕਦੇ ਹਾਂ, ਇਸ ਬਾਰੇ ਆਪਾਂ ਪੂਰੀ ਗੱਲਬਾਤ ਅੱਗੇ ਇਸ ਵੀਡੀਓ 'ਚ ਕਰਾਂਗੇ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਮੱਕੀ ਦਾ ਝਾੜ ਜਿਹੜਾ ਆਪਾਂ ਵੱਧ ਲੈਣ ਦਾ ਤਰੀਕਾ ਇਹੋ ਹੀ ਆ ਵੀ ਆਪਾਂ ਜਿਹੜੀ ਮੱਕੀ ਆ ਇਹਨੂੰ ਬਿਲਕੁਲ ਪਕਾ ਕੇ ਤੇ ਫਿਰ ਆਪਾਂ ਵਢਾਉਣਾ ਵਾ। ਬਹੁਤੇ ਕਿਸਾਨ ਵੀਰ ਜਿਹੜੇ ਆ ਪੈਲੀ ਛੇਤੀ ਵਿਹਲੀ ਕਰਨ ਕਰਕੇ ਜਿਹੜੀਆਂ ਗੰਢਾਂ ਤੜਾ ਲੈਂਦੇ ਆ ਤੇ ਗੰਢਾਂ ਤੜਾ ਕੇ ਉਹ ਕਢਾਉਂਦੇ ਆ, ਉਹ ਝਾੜ ਜਿਹੜਾ ਵਾ ਉਹ ਤੁਹਾਡਾ ਘੱਟ ਨਿਕਲੂਗਾ। ਜਦੋਂ ਛੱਲੀ ਆਪਾਂ ਡੰਡੇ ਦੇ ਨਾਲ ਹੀ ਪਕਾ ਕੇ ਵਢਾਵਾਂਗੇ, ਜਦੋਂ ਛੱਲੀ ਠਾਹ ਨੂੰ ਮੁੜ ਗਈ, ਡਿੱਗ ਪਈ, ਫਿਰ ਜਿਹੜਾ ਝਾੜ ਇਹਦਾ ਵਾ ਪੂਰਾ ਫੁੱਲ ਨਿਕਲਦਾ ਜੇ। ਤੇ ਜੇ ਆਪਾਂ ਇਹਦੇ ਹੁਣ ਛੱਲੀ ਦਾ ਰੇਟ, ਜੇ ਆਪਾਂ ਛੱਲੀ ਦੇ ਰੇਟ ਦੀ ਗੱਲ ਕਰ ਲਈਏ ਤੇ ਛੱਲੀ ਜਿਹੜੀ ਆ ਇਸ ਟਾਈਮ ਬਹੁਤ ਮੰਦੀ ਚੱਲ ਰਹੀ ਹੈ। ਛੱਲੀ ਤੁਸੀਂ ਨਾ ਤੜਾਇਓ, ਛੱਲੀ ਜਿਹੜੀ 6 ਤੋਂ 7 ਰੁਪਏ ਕਿੱਲੋ ਮੰਡੀ ਦੇ ਵਿੱਚ ਵਿਕ ਰਹੀ ਹੈ। ਜੇ ਹੁਣ makki de rate ਦੀ ਗੱਲ ਕਰ ਲਈਏ ਤੇ ਮੱਕੀ ਦਾ ਰੇਟ ਇਸ ਟਾਈਮ ਬਹੁਤ ਵਧੀਆ ਚੱਲ ਰਿਹਾ ਜੀ। 2400 ਤੋਂ ਲੈ ਕੇ ਤੇ 2600 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਮੱਕੀ ਇਸ ਟਾਈਮ ਸੁੱਕੀ ਜਿਹੜੀ ਆ ਹੁਣ ਵਿਕ ਰਹੀ ਹੈ, ਤੇ ਉਮੀਦ ਆ ਵੀ ਮੱਕੀ ਦਾ ਰੇਟ ਇਸ ਵਾਰ ਜਿਹੜਾ ਵਾ ਉਹ ਵਧੀਆ ਰਹੂਗਾ। ਸੋ ਹੋਰ ਕੋਈ ਨਵੀਂ ਅਪਡੇਟ ਰੇਟਾਂ ਬਾਰੇ ਆਊਗੀ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸੋ ਧੰਨਵਾਦ ਜੀ।